ਕਿੰਨੇ ਕੁ ਡਿਫਾਲਟਰ ਹੈਗੇ ਆ?
ਇਹ ਬ੍ਰਾਂਚ ਦੱਸਾਂਗੇ ਸਰ ਗੱਲ।
ਸਰ, ਉਹਨਾਂ ਨੇ ਤਾਂ ਹਸਪੀਟਲ ਵਾਲਿਆਂ ਨੇ ਦੱਸ ਦਿੱਤਾ ਕਿ ਇੱਕ
ਕੋਈ ਗੱਲ ਨਹੀਂ, ਉਹ ਉਹਨਾਂ ਦੇ ਉਹਨਾਂ ਦਾ ਹਸਪੀਟਲ ਸੀ, ਉਹਨਾਂ ਨੇ ਹਸਪੀਟਲ ਦੱਸਤਾ, ਅਸੀਂ ਬ੍ਰਾਂਚ ਦੱਸ ਦਾਂਗੇ।
ਇੱਕ ਕਰੋੜ ਉਹਨਾਂ ਨੇ ਦੱਸਿਆ ਕਿ ਸਾਡਾ ਬੈਲੈਂਸ ਰਹਿੰਦਾ ਹੈਗਾ।
ਇਹ ਬ੍ਰਾਂਚ ਦੱਸਾਂਗੇ ਸਰ, ਬ੍ਰਾਂਚ ਆ ਜਾਓ।
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਂ ਇਸ ਹਸਪੀਟਲ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਥਾਂਦੀਆਂ ਵਿੱਚ ਤੇ ਐਜ ਏ ਓਟੀ ਅਸਿਸਟੈਂਟ ਚੌਵੀ ਘੰਟੇ ਡਿਊਟੀ ਕਰਦਾ ਸੀ ਜੀ। ਚਲੋ ਤੁਹਾਨੂੰ ਇੱਦਾਂ ਵੀ ਦੱਸ ਦਿੰਦੇ ਹਾਂ ਕਿ ਈਵਨ ਅਸੀਂ ਜਦੋਂ ਆ ਕੇ ਇਹਨਾਂ ਦੇ ਹਾਲਾਤ ਇੱਥੇ ਦੇਖੇ ਕਿ ਇਹਨਾਂ ਤੋਂ ਤਾਂ ਬੈਂਕ ਦੀ ਕਿਸ਼ਤ ਵੀ ਵਾਪਸ ਨਹੀਂ ਹੋ ਰਹੀ, ਤਾਂ ਅਸੀਂ ਆ ਕੇ ਸਾਥੀਆਂ ਨੇ, ਮਿੱਤਰ ਸੱਜਣ, ਸਾਡੀਆਂ ਭੈਣਾਂ ਭਰਾਵਾਂ ਇਕੱਠੇ ਹੋ ਕੇ ਇੱਕ ਸੰਸਥਾ ਬਣਾਈ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਸੁਸਾਇਟੀ। ਸਹੂਲਤ ਪੱਖੋਂ ਵਾਂਝਾ ਸੀ, ਇਮਾਰਤ ਜ਼ਰੂਰ ਸੀ। ਸਾਨੂੰ ਨਹੀਂ ਪਤਾ ਜਿਹਦਾ ਇੰਨਾ ਪੈਸਾ ਆਇਆ ਉਹ ਮੈਨੇਜਮੈਂਟ ਨੇ ਕਿਸ ਹਿਸਾਬ ਨਾਲ ਇਹਦੀ ਕੀਤੀ ਆ, ਇਹਨਾਂ ਕੋਲ ਸਹੀ ਤਰੀਕੇ ਨਾਲ ਵੰਡ ਨਹੀਂ ਹੋਇਆ, ਚੱਲ ਨਹੀਂ ਹੋਇਆ ਜਾਂ ਕਿੱਦਾਂ। ਬਟ ਇੰਨੀ ਮਿਹਨਤ ਦੇ ਬਾਵਜੂਦ, ਲੱਖਾਂ ਰੁਪਈਆ ਸਾਡਾ ਲੱਗਣ ਦੇ ਬਾਵਜੂਦ ਵੀ, ਸਭਾ ਦਾ ਲੱਗਣ ਦੇ ਬਾਵਜੂਦ ਵੀ ਜੇ ਅੱਜ ਆਹ ਦਿਨ ਦੇਖਿਆ ਤਾਂ ਦੁੱਖ ਲੱਗਦਾ ਜੀ। ਬਾਕੀ ਜਿਹੜੀ ਮੈਨੇਜਮੈਂਟ ਦੀ ਗੱਲ ਆ, ਉਹ ਤੁਸੀਂ ਉਹਨਾਂ ਨਾਲ ਸਵਾਲ ਜਵਾਬ ਕਰ ਚੁੱਕੇ ਆ, ਦੁਨੀਆ ਜਾਣਦੀ ਆ, ਸਾਡੀ ਪਿੱਠ ਸਾਨੂੰ ਦਿਸਦੀ ਨਹੀਂ ਹੁੰਦੀ ਪਰ ਲੋਕ ਜਾਣਦੇ ਆ। ਨਹੀਂ ਸਰ, ਘਪਲੇ ਦੀ ਗੱਲ ਨਹੀਂ, ਇਹਨਾਂ ਤੋਂ ਮੈਨੇਜ ਨਹੀਂ ਕਰ ਹੋਇਆ, ਬਸ ਮੈਂ ਤਾਂ ਇਹ ਕਹੂੰਗਾ ਕਿ ਨਹੀਂ ਮੈਨੇਜ ਨਹੀਂ। ਸਰ, ਲੋਨ ਇੰਨਾ ਜ਼ਿਆਦਾ ਸੀ ਕਿ ਮੈਨੇਜ ਕਰਨਾ ਔਖਾ ਸੀ। ਚਾਰ ਲੱਖ ਰੁਪਇਆ ਕਿਸ਼ਤ ਕੱਢਣੀ ਮਹੀਨੇ ਦੀ ਬਹੁਤ ਵੱਡੀ ਗੱਲ ਹੈ। ਇਹ ਕਹਿ ਲਓ ਕਿ ਲੋਨ ਦੀ ਰਕਮ ਬਹੁਤ ਵੱਡੀ ਸੀ, ਚਾਦਰ ਤੋਂ ਵੱਧ ਪੈਰ ਪਸਾਰਨ ਨਾਲ ਫਿਰ ਨੁਕਸਾਨ ਹੀ ਹੁੰਦੇ ਆ।
ਨਹੀਂ, ਮੈਂ ਤੁਹਾਡੇ ਨਾਲ ਚਾਰ ਲੱਖ।
ਇਹ ਚੈਰੀਟੇਬਲ ਨਹੀਂ, ਚੂਰੀਟੇਬਲ ਖੋਲ੍ਹਣੇ ਚਾਹੀਦੇ ਆ। ਅਹ ਜਿੰਨੇ ਵੀ ਸਾਡੇ ਆਲੇ ਦੁਆਲੇ ਹਸਪਤਾਲ ਆ, ਕੋਈ ਇੱਦਾਂ ਨਹੀਂ ਕਰਦਾ, ਗੁਰੂਆਂ ਦੇ ਨਾਂ 'ਤੇ ਖੋਲ੍ਹ ਜ਼ਰੂਰ ਲਈਦੇ ਆ ਪਰ ਗੁਰੂਆਂ ਵਾਲੀ ਗੱਲ ਨਹੀਂ ਕਰਦੇ ਅਸੀਂ।
ਸਰ, ਇਹ ਅ, ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ।
ਕੀ ਗੱਲ ਹੋ ਗਈ ਇਹਨੇ?
ਅਸੀਂ ਲੋਕਾਂ ਦੇ ਪੈਸੇ ਇਕੱਠੇ ਕਰ ਕਰਕੇ ਹਸਪਤਾਲ ਬਣਾਇਆ ਸੀ ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਅਸੀਂ ਆਪਣੇ ਘਰ ਦੇ ਘਰ ਵੀ ਬੈਂਕ ਕੋਲ ਰੱਖ ਕੇ ਉੱਥੇ ਵੀ ਲੋਨ ਲੈ ਲੈ ਕੇ ਅਸੀਂ ਇੱਥੇ ਲਾ, ਲੋਕਾਂ ਦਾ ਵੀ ਮੰਗ ਮੰਗ ਕੇ ਲਾਇਆ ਔਰ ਬੈਂਕ ਦਾ ਸਾਡੇ ਕੋਲ ਲੋਨ ਸੀਗਾ। ਚਲੋ ਠੀਕ ਆ, ਸਾਡੇ ਪਹਿਲਾਂ ਕਰੋਨਾ ਕਰਕੇ ਸਾਡਾ ਕੰਮ ਨਹੀਂ ਚੱਲਿਆ ਪੂਰੀ ਤਰ੍ਹਾਂ, ਉਹਦੇ ਕਰਕੇ ਸਾਡੀ ਇੰਸਟਾਲਮੈਂਟ ਨਹੀਂ ਦੇ ਹੋਈਆਂ ਸਾਡੇ ਕੋਲ। ਔਰ ਅਸੀਂ ਦੋ ਤਿੰਨ ਵਾਰੀ ਟਾਈਮ ਲਿਆ ਬੈਂਕ ਤੋਂ, ਪਰ ਅਸੀਂ ਸਾਡੇ ਕੋਲ ਇੰਨੇ ਰਿਸੋਰਸਸ ਹੈ ਨਹੀਂ ਸੀਗੇ ਕਿ ਅਸੀਂ ਪੂਰੀ ਇਹਨਾਂ ਨੂੰ ਜਿਹੜੀ ਆ ਇੰਸਟਾਲਮੈਂਟ ਜਿਹੜੀ ਉਹ ਪੇ ਕਰ ਸਕੀਏ। ਨੋਟਿਸ ਲਾਉਣ ਤੋਂ ਬਾਅਦ 'ਚ ਵੀ ਫਿਰ ਇਹ ਅੱਜ ਆ ਗਏ ਆ ਅਤੇ ਸਵੇਰੇ ਮੈਨੂੰ ਐਸ ਐਚ ਓ ਸਾਹਿਬ ਦਾ ਵੀ ਫੋਨ ਆਇਆ ਸੀ, ਕਹਿੰਦੇ ਕੀ ਆ ਸੀਗਾ ਜੀ, ਅਸੀਂ ਇੱਕ ਹਫ਼ਤੇ ਤੱਕ ਸਾਡੇ ਕੋਲ ਹੋਰ ਪਾਰਟੀਆਂ ਹੈਗੀਆਂ ਖਰੀਦਣ ਵਾਲੀਆਂ, ਵੀ ਅਸੀਂ ਉਹਨਾਂ ਨਾਲ ਸੈਟਿੰਗ ਕਰਕੇ ਤਾਂ ਅਸੀਂ ਇਹਨਾਂ ਦੀ ਪੇਮੈਂਟ ਚੁਕਾਉਣ ਨੂੰ ਤਿਆਰ ਬੈਠੇ ਹਾਂ। ਪਰ ਇਹਨਾਂ ਨੇ ਸਾਨੂੰ ਕਦੇ ਪੁਲਿਸ ਦੀਆਂ ਧਮਕੀਆਂ, ਕਦੇ ਤਹਿਸੀਲਦਾਰ ਦੀਆਂ ਧਮਕੀਆਂ ਦੇ ਦੇ ਕੇ ਉਹ ਨਾਲ ਗੁੰਡਾ ਸਟਾਫ ਲੈ ਕੇ ਆਏ ਹੋਏ ਆਪਣੇ, ਅਤੇ ਉਹਨਾਂ ਨੇ ਸਾਡੇ ਕੋਲੋਂ ਪੇਸ਼ੈਂਟ ਵੀ ਜਿਹੜੇ ਆ ਉਹ ਜ਼ਬਰਦਸਤੀ ਸਾਰੇ ਸਾਨੂੰ ਸ਼ਿਫਟ ਕਰਵਾਏ ਆ, ਕੋਈ ਕਿਤੇ ਹਸਪਤਾਲ ਗਿਆ, ਕੋਈ ਕਿਤੇ ਗਿਆ, ਔਰ ਸਾਨੂੰ ਵੀ ਨਹੀਂ ਲੋਕ ਲਾ ਕੇ ਬਾਹਰ ਕੱਢ ਦਿੱਤਾ।
ਤੇ
ਮੈਂ ਡਾਕਟਰ ਵੀ ਐਸ ਬੱਲ ਹੈਗਾ ਇੱਥੇ, ਜਨਰਲ ਸੈਕਟਰੀ ਹੈਗਾ ਹਸਪੀਟਲ ਦਾ ਔਰ ਮੈਂ ਜਨਰਲ ਫਿਜ਼ੀਸ਼ੀਅਨ ਹੈਗਾ ਇੱਥੇ। ਔਰ ਅਸੀਂ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਜਾ ਕੇ, ਡੋਰ ਟੂ ਡੋਰ ਜਾ ਕੇ ਅਸੀਂ ਪੰਜਾਹ ਪਿੰਡਾਂ 'ਚੋਂ ਪੈਸੇ ਇਕੱਠੇ ਕਰਕੇ ਦਿੱਤਾ।
ਤੁਸੀਂ ਟਰਸਟ ਬਣਾਇਆ ਸੀਗਾ ਜਾਂ ਕਿ
ਇਹ ਟਰਸਟ ਬਣਿਆ ਹੋਇਆ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਦੇ ਨਾਲ। ਸਾਡਾ ਤਿੰਨ ਕਰੋੜ ਪੰਦਰਾਂ ਲੱਖ ਰੁਪਈਆ ਰਹਿੰਦਾ ਸੀਗਾ ਜੀ ਇਹਨਾਂ ਵੱਲ, ਤੇ ਅਸੀਂ ਦੋ ਵੀਹ ਲਿਆ ਸੀ, ਅਸੀਂ ਉਹਦੇ ਵਿੱਚੋਂ ਇੱਕ ਕਰੋੜ ਵਾਪਸ ਵੀ ਇਹਨਾਂ ਨੂੰ ਕਰ ਚੁੱਕੇ ਹੈਗੇ ਹਾਂ। ਔਰ ਕਰੋਨਾ ਕਾਲ 'ਚ ਤਕਰੀਬਨ ਹਸਪਤਾਲ ਦੋ ਦੋ ਸਾਲ ਹਸਪਤਾਲ ਬੰਦ ਨਾਲ ਦਾ ਹੀ ਰਿਹਾ, ਉਹਦੇ ਵਿੱਚ ਹਸਪਤਾਲ ਨਹੀਂ ਖੁੱਲ੍ਹਿਆ, ਠੀਕ ਹੈ ਜੀ, ਜਿਹਦੇ ਕਰਕੇ ਸਾਡਾ ਇਹ ਇੰਟਰਸਟ ਪੈਂਦਾ ਰਿਹਾ, ਪੈਂਦਾ ਪੈਂਦਾ ਸਾਡਾ ਇਹ ਜਿਹੜਾ ਲੋਨ ਕਾਫੀ ਵੱਧ ਗਿਆ। ਪ੍ਰੋਪਰਟੀ ਇਹ ਅੱਸੀ ਮਰਲੇ ਹੈਗੇ ਆ ਜੀ ਵੱਡੇ ਜਿਹੜੇ ਹੈਗੇ ਆ। ਉਹ ਦੇਖੋ ਹੁਣ ਪੇਸ਼ੈਂਟ ਸਾਰੇ ਜਿਹੜੇ ਨਾ ਉੱਧਰ ਅਸੀਂ ਸ਼ਿਫਟ ਕਰਨ ਲੱਗੇ ਹੋਏ ਹਾਂ। ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਆ, ਹੁਣ ਸਵੇਰ ਦੇ ਆ ਕੇ ਬੈਠੇ ਆ ਇਹ। ਹੁਣ ਅਸੀਂ ਪੁਲਿਸ ਬੁਲਾਉਣ ਲੱਗੇ ਹਾਂ, ਅਸੀਂ ਤਹਿਸੀਲਦਾਰ ਨੂੰ ਬੁਲਾਵਾਂਗੇ, ਤੁਹਾਡੀ ਬੇਇੱਜ਼ਤੀ ਹੋਊਗੀ। ਅਸੀਂ ਆਹ ਸਾਨੂੰ ਧਮਕੀਆਂ ਦੇ ਦੇ ਕੇ।
ਕਿਹੜੀ ਬੈਂਕ ਤੋਂ ਤੁਸੀਂ ਲੋਨ ਲਿਆ?
ਇਹ ਪੰਜਾਬ ਨੈਸ਼ਨਲ ਬੈਂਕ ਦਾਣਾ ਮੰਡੀ ਬੰਗਾ ਤੋਂ ਲਿਆ ਸੀਗਾ ਜੀ।
ਕਿੱਥੇ ਲੈ ਕੇ ਚੱਲੇ ਤੁਹਾਨੂੰ?
ਪਤਾ ਨਹੀਂ।
ਪਤਾ ਨਹੀਂ। ਤੇ ਬਿਮਾਰ ਆ ਤੁਸੀਂ?
ਹਾਂਜੀ।
ਕੀ ਹੋਇਆ?
ਆਪਰੇਸ਼ਨ ਹੋਇਆ।
ਹੈ?
ਆਪਰੇਸ਼ਨ ਹੋਇਆ।
ਆਪਰੇਸ਼ਨ ਹੋਇਆ?
ਹਾਂਜੀ।
ਕੀ ਨਾਂ ਆ?
ਸਨੇਹਲਤਾ।
ਇਹ ਐਸ ਪਿਸ਼ਵਿੰਦਰ ਐਡੀਸ਼ਨਲ ਐਸ ਸਦਰ ਬੰਗਾ ਜੀ। ਅੱਛਾ, ਇਸ ਤਰ੍ਹਾਂ ਜੀ ਇਹ ਹੈਗਾ ਜੀ ਹਸਪੀਟਲ ਸ਼੍ਰੀ ਗੁਰੂ ਅ, ਰਵਿਦਾਸ ਚੈਰੀਟੇਬਲ ਹਸਪਤਾਲ ਬੰਗਾ, ਇਹ ਥਾਂਦੀਆਂ ਦੇ ਨਜ਼ਦੀਕ ਹੈ ਜੀ। ਥਾਂਦੀਆਂ ਬੰਗਾ ਥਾਣੇ 'ਚ ਪੈਂਦਾ ਜੀ, ਪਿੰਡ ਥਾਂਦੀਆਂ ਦੇ ਹੱਦ ਰਕਬਾ ਹੈਗਾ। ਤੇ ਇਹਨਾਂ ਦਾ ਕੋਈ ਇਹਦੀ ਅ, ਕਮੀ- ਇਹਦੀ ਮਿਸ਼ਨ ਨੇ ਚੈਰੀਟੇਬਲ ਬੈਂਕ, ਇਹਨਾਂ ਦੇ ਹਸਪੀਟਲ ਮਿਸ਼ਨ ਵਾਲਿਆਂ ਨੇ ਕੋਈ ਇੱਥੋਂ ਲੋਨ ਲਿਆ ਸੀਗਾ ਜੀ। ਲੋਨ ਲੈ ਕੇ ਇਹ ਆਪਣੇ ਬੈ- ਆਪਣਾ ਹਸਪੀਟਲ ਚਲਾ ਰਹੇ ਸੀਗੇ। ਜਿਹੜੇ ਵੀ ਇਹ ਦੱਸਦੇ ਆ ਕਿ ਇਹਦੇ ਲੋਨ ਦੀਆਂ ਜਿਹੜੀਆਂ ਸਮੇਂ ਸਿਰ ਕਿਸ਼ਤਾਂ ਨਹੀਂ ਦੇ ਸਕੇ ਜੀ, ਤੇ ਇੱਕ ਨੌ ਤੇਰਾਂ ਲੱਖ ਦਾ ਚੈੱਕ ਹੀ ਨਹੀਂ, ਥੋੜ੍ਹੇ ਦਿਨ ਮਹੀਨਾ ਕੁ ਪਹਿਲਾਂ ਹੀ ਨਹੀਂ ਬੰਦ ਕਰਨ ਵਾਲੇ ਇਹਨਾਂ ਨੂੰ ਨੋਟਿਸ ਕੱਢਿਆ ਸੀ ਤੇ ਤੇਰਾਂ ਲੱਖ ਦਾ ਕੀ ਨਹੀਂ ਚੈੱਕ ਦਿੱਤਾ ਸੀਗਾ, ਜਿਹੜਾ ਚੈੱਕ ਵੀ ਦੱਸਦੇ ਕਿ ਬਾਉਂਸ ਹੋ ਗਿਆ ਸੀਗਾ। ਜਿਹੜੇ ਚੈੱਕ ਬਾਉਂਸ ਹੋਣ ਦੇ ਨਾਲ ਫਿਰ ਅੱਜ ਉਹ ਬੈਂਕ ਆਫੀਸਰ ਆਏ ਜੀ ਸਾਡੇ ਕੋਲ, ਦਵਿੰਦਰ ਸਿੰਘ, ਇਹਦੀ ਲਿਖਤੀ ਨੋਟਿਸ ਥਾਣੇ ਨੂੰ ਭੇਜਿਆ। ਉਹ ਲਿਖਤੀ ਨੋਟਿਸ ਦੇ ਅਨੁਸਾਰ ਤੇ ਸਾਨੂੰ ਅਹ, ਕੋਈ ਗੜਬੜ ਨਾ ਹੋ ਜਾਏ ਜਾਂ ਕੋਈ ਇਹਨਾਂ ਦੇ ਨਾਲ ਕੋਈ ਹੱਥੋਂ ਪਾਈ ਨਾ ਹੋਵੇ ਜਾਂ ਕੋਈ ਪ੍ਰਸ਼ਾਸਨ ਨੂੰ ਜਾਂ ਕੋਈ ਨਾਅਰੇਬਾਜ਼ੀ ਧੱਕਾ ਜਾਂ ਉਹ ਉਹ ਗੱਲ ਨਾ ਹੋਵੇ, ਤੇ ਅਸੀਂ ਇੱਥੇ ਆਏ ਹਾਂ ਜੀ। ਇਹ- ਇਹ ਜੋ ਸਾਡੀ ਡਿਊਟੀ ਬਣਦੀ ਹੈ ਵੀ ਸ਼ਾਂਤੀਪੂਰਵਕ ਹੋ ਜਾਵੇ ਕੰਮ ਦਾ ਪ੍ਰੋਸੈਸ। ਇਹੀ ਕਾਰਨ ਹੈ ਜੀ ਜਿਹੜਾ ਟਰਸਟ ਦਾ ਨਾ ਜੀ ਇਹ ਹਸਪੀਟਲ ਨੂੰ ਸੀਲ ਕੀਤਾ, ਕਿਉਂਕਿ ਉਹਨਾਂ ਦਾ ਜਿਹੜਾ ਸਾਢੇ ਚਾਰ ਕਰੋੜ ਦੱਸਦੇ ਕਿ ਬਣਦਾ ਆ, ਜੋ ਬੈਂਕ ਮੈਨੇਜਰ ਸਾਹਿਬ ਦੱਸਦੇ ਆ, ਉਹ ਪੈਸਾ ਸਮੇਂ ਸਿਰ ਵਾਪਸ ਨਹੀਂ ਕਰ ਸਕੇ ਜੀ। ਢਾਈ ਲੱਖ ਤੋਂ ਮੇਰੇ ਖਿਆਲ ਇਹਨੇ ਲੋਨ ਲਿਆ ਸੀਗਾ, ਉਹਦਾ ਅੱਜ ਤੱਕ ਜੋ ਕੁਛ ਹੈ। ਹਾਂਜੀ, ਸੀਲ ਹੋ ਗਿਆ ਜੀ, ਮੋਹਰ ਲੱਗ ਗਈ ਹੈ ਜੀ ਦਰਵਾਜ਼ੇ, ਜਾ ਕੇ ਤੁਸੀਂ ਫੋਟੋ ਲੈ ਸਕਦੇ ਜੀ।